ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਪੰਜਾਬ ਦਾ ਜਿਹੜਾ ਮਾਹੌਲ ਦੇਖ ਰਹੇ ਹੋ, ਪਿਛਲੇ ਕੁਝ ਦਿਨਾਂ ਤੋਂ, ਅੱਠ ਦਸ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਤਣਾਅਪੂਰਨ ਔਰ ਜ਼ਿਆਦਾ ਲਾਚਾਰੀ ਵਿੱਚੋਂ ਗੁਜ਼ਰ ਰਿਹਾ ਪੰਜਾਬ, ਜਿਹੜਾ ਕਿ ਭਾਣਾ ਸਿੱਧੂ ਤੇ ਨਜਾਇਜ਼ ਕੇਸ, ਕਦੀ ਦਸ ਹਜ਼ਾਰ ਦਾ ਇੱਕ ਇਹੋ ਜਿਹੀ ਜਨਾਨੀ ਤੋਂ ਕੇਸ ਪਵਾਤਾ ਜਿਹਦੇ ਉੱਤੇ ਆਪ ਧੋਖਾਧੜੀ ਦੇ ਮੁਕੱਦਮੇ ਨੇ, ਔਰ ਉਹ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਲੋਕਾਂ ਤੋਂ ਪੈਸੇ ਹੜੱਪਦੀ ਸੀ ਔਰ ਉਹਨੇ ਬਹੁਤ ਸਾਰੇ ਫਰਾਡ ਕੀਤੇ। ਇਹੋ ਜਿਹੀ ਬੀਬੀ ਦਾ ਉੱਤੇ ਇਹਦੇ ਉਹਨੂੰ ਧਮਕਾਉਣ ਦੇ ਦੋਸ਼ ਦੇ ਵਿੱਚ ਦਸ ਹਜ਼ਾਰ ਦਾ ਪਾ ਕੇ ਪਰਚਾ ਕਰਤਾ, ਉਹਦੀ ਦੂ ਜ਼ਮਾਨਤ ਹੋਈ ਨਹੀਂ। ਉਸ ਤੋਂ ਬਾਅਦ ਚੈਨ ਚੋਰੀ ਦਾ ਪਾਤਾ, ਉਹਦੀ ਨਹੀਂ ਹੋਈ, ਮੋਹਾਲੀ ਵੱਲ ਦੂਜੇ ਪਾਸੇ ਤੋਰਤਾ। ਸੋ ਜਦੋਂ ਭਾਨੇ ਸਿੱਧੂ ਨਾਲ ਇੰਨੀਆਂ ਜ਼ਿਆਦਤੀਆਂ ਹੋਣੀਆਂ ਸ਼ੁਰੂ ਹੋਈਆਂ ਤਾਂ ਫਿਰ ਲੱਖਾ ਸਿਧਾਣਾ ਤੋਂ ਲੈ ਕੇ ਉਹਨਾਂ ਦੀ ਟੀਮ ਔਰ ਪੂਰਾ ਪੰਜਾਬ, ਪੰਜਾਬ ਦਾ ਯੂਥ, ਹੋਰ ਪਾਰਟੀਆਂ, ਕਿਸਾਨ, ਮਜ਼ਦੂਰ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਇਹਦੇ ਖਿਲਾਫ ਆਵਾਜ਼ ਉਠਾਈ। ਔਰ ਫਿਰ ਕੀ ਸੀ ਕਿ ਪੁਲਿਸ ਦੀ ਡਾਂਗ ਔਰ ਸਾਰੀਆਂ ਗ੍ਰਿਫਤਾਰੀਆਂ, ਪੰਜਾਬ ਦੇ ਵਿੱਚ ਇੰਨਾ ਤਣਾਅਪੂਰਨ ਮਾਹੌਲ ਬਣਿਆ ਜਿਹਦਾ ਕੋਈ ਹਿਸਾਬ ਨਹੀਂ। ਲੋਕਾਂ ਨੇ ਘਰਾਂ ਵਿੱਚੋਂ ਟਰਾਲੀਆਂ ਤੇ ਟਰੈਕਟਰਾਂ ਤੇ ਆ ਕੇ ਇਕੱਠ ਕਰਨਾ ਸ਼ੁਰੂ ਕਰਿਆ, ਸੀ ਐਮ ਮਾਨ ਦੀ ਕੋਠੀ ਘੇਰੀ। ਸੋ ਉਸ ਤੋਂ ਬਾਅਦ ਜਦੋਂ ਪੂਰੇ ਪੰਜਾਬ ਦਾ ਮਾਹੌਲ ਖਰਾਬ ਹੋਇਆ, ਲੋਕਾਂ ਨੇ ਡਾਂਗਾਂ ਖਾਧੀਆਂ ਪੁਲਿਸ ਦੀਆਂ, ਥਾਣਿਆਂ ਦੇ ਵਿੱਚ ਗਏ ਔਰ ਥਾਣਿਆਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰੀਆਂ ਦਿੱਤੀਆਂ, ਤਾਂ ਉਸ ਤੋਂ ਬਾਅਦ ਜਦੋਂ ਇਕੱਠ ਹੋਰ ਗੁੱਸਾ ਲੋਕਾਂ ਦਾ ਵਧਿਆ ਔਰ ਫਿਰ ਲੋਕਾਂ ਨੇ ਆਪਣਾ ਜਦੋਂ ਜ- ਆਵਾਜ਼ ਬੁਲੰਦ ਕੀਤੀ ਤਾਂ ਇਹ ਸਰਕਾਰ ਜਿਹੜੀ ਸੀ ਐਮ ਮਾਨ ਦੀ ਸਰਕਾਰ ਬਿਲਕੁਲ ਅੱਜ ਕੱਲ੍ਹ ਦੀ, ਅੱਜ ਤੱਕ ਦੀ ਸਭ ਤੋਂ ਘਟੀਆ, ਲਾਚਾਰ ਔਰ ਗਿਰੀ ਹੋਈ ਸਰਕਾਰ ਫਿਰ ਬੈਕਫੁੱਟ ਤੇ ਆਈ। ਫਿਰ ਇਹਦੀ ਜਦੋਂ ਕੋਠੀ ਘਿਰੀ ਸੰਗਰੂਰ ਵਾਲੀ, ਚਾਰੇ ਪਾਸਿਓਂ, ਅੱਜ ਤੱਕ ਦੇਖੋ ਕਿੱਡੀ ਬਦਨਾਮੀ ਦੀ ਗੱਲ ਹੈ। ਇੱਕ ਮਾਮੂਲੀ ਜਿਹੇ ਬੰਦੇ ਨੂੰ ਤੁਸੀਂ, ਆਮ ਬੰਦੇ ਨੂੰ ਚੁੱਕਦੇ ਹੋ ਔਰ ਛੋਟੇ ਛੋਟੇ ਕੇਸਾਂ ਦੇ ਵਿੱਚ ਉਹਨੂੰ ਹਰਾਸਮੈਂਟ ਕਰਦੇ ਹੋ ਔਰ ਪਰੇਸ਼ਾਨ ਕਰਦੇ ਹੋ, ਜਿਹੜਾ ਕਿ ਗਰੀਬਾਂ ਮਜ਼ਦੂਰਾਂ ਦੇ ਨਾਲ ਖੜਦਾ ਹੈ ਜਾਂ ਜਿਹਦੇ ਨਾਲ ਕੋਈ ਧੱਕਾ ਹੁੰਦਾ ਉਹਦੇ ਨਾਲ ਖੜਦਾ, ਜਾਂ ਜਿਹਦੇ ਨਾਲ ਜਿਹਦਾ ਪੈਸਾ ਮਰਿਆ ਉਹਦੇ ਲਈ ਉਹਦੇ ਆਵਾਜ਼ ਚੁੱਕਦਾ ਸੀ, ਵਰਨਾ ਉਹਦਾ ਕੋਈ ਇਹੋ ਜਿਹਾ ਗਲਤ ਰਿਕਾਰਡ ਨਹੀਂ ਸੀਗਾ। ਪਰ ਸਰਕਾਰ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗੀਆਂ। ਸਰਕਾਰ ਨੇ ਉਹਨੂੰ ਚੁੱਕ ਕੇ ਉਹਨੂੰ ਗਿਰਾਉਣ ਦੀ ਔਰ ਉਹਨੂੰ ਲੋਕਾਂ ਦੀ ਨਜ਼ਰਾਂ ਵਿੱਚ ਨੀਚਾ ਕਰਨ ਦੀ ਕੋਸ਼ਿਸ਼ ਕਰੀ। ਸੋ ਉਹਦੇ ਵਿੱਚ ਸਰਕਾਰ ਤੇ ਪੈਂਤੜਾ ਪੈ ਗਿਆ ਉਲਟਾ ਔਰ ਸਰਕਾਰ ਹੀ ਉਲਟੀ ਫਸ ਗਈ, ਚਾਰੇ ਪਾਸੇ ਸਵਾਲਾਂ ਦੇ ਘੇਰੇ ਤੇ ਘਿਰ ਗਈ ਹੈ। ਸਰਕਾਰ ਦੀ ਥੂ ਥੂ ਪੂਰੀ ਦੁਨੀਆ ਦੇ ਵਿੱਚ ਹੋ ਗਈ ਹੈ। ਇਹ ਸਰਕਾਰ ਸੀ ਐਮ ਮਾਨ ਦੀ, ਭਗਵੰਤ ਮਾਨ ਦੀ ਸਰਕਾਰ ਬਿਲਕੁਲ ਲਾਚਾਰ। ਇਹਦੇ ਸੀ ਇਹਦੇ ਜਿੰਨੇ ਵੀ ਆਪਣੇ ਆਹ ਐਮ ਐਲ ਏ ਵਗੈਰਾ ਨੇ, ਜੋ ਵੀ ਮੰਤਰੀ ਨੇ, ਸਾਰੇ ਜ਼ੀਰੋ ਹੋ ਗਏ ਔਰ ਇਹਨਾਂ ਨੂੰ ਹੁਣ ਮੂੰਹ ਦੀ ਖਾਣੀ ਪਈ ਹੈ। ਇਹਨਾਂ ਦੀ ਇੱਕ ਜਿਵੇਂ ਕਹਿੰਦੇ ਨੇ ਕਿ ਇਹ ਕੁੱਤੇ ਜਿੰਨੀ ਵੀ ਕਦਰ ਨਹੀਂ ਰਹੀ ਪੰਜਾਬ 'ਚ। ਸੋ ਪੰਜਾਬ ਦੇ ਲੋਕ ਅਜੇ ਤਾਂ ਡਾਂਗਾਂ ਖਾ ਰਹੇ ਨੇ। ਇੱਕ ਦਿਨ ਉਹ ਆਊਗਾ ਜਦੋਂ ਇਹ ਇਲੈਕਸ਼ਨਾਂ ਦੇ ਵਿੱਚ ਬਾਹਰ ਆਉਣਗੇ, ਵੋਟਾਂ ਮੰਗਣ ਲਈ ਆਉਣਗੇ, ਤਾਂ ਇਹੀ ਡਾਂਗਾਂ ਇਹਨਾਂ ਦੇ ਮੋਢਿਆਂ ਤੇ, ਇਹਨਾਂ ਦੇ ਕੰਨਾਂ ਤੇ, ਇਹਨਾਂ ਦੇ ਸਿਰਾਂ ਤੇ ਪੈਣਗੀਆਂ। ਸੋ ਇਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਚੰਗੀ ਤਰ੍ਹਾਂ ਕਿ ਪੰਜਾਬ ਨੇ ਆਵਾਜ਼ ਬੁਲੰਦ ਕਰਤੀ ਹੈ। ਇਹੋ ਜਿਹੇ ਘਟੀਆ ਲੋਕ ਜਦੋਂ ਜਦੋਂ ਪੰਜਾਬ ਵਿੱਚ ਆਏ ਨੇ, ਜਦੋਂ ਜਦੋਂ ਪੰਜਾਬ ਨੂੰ ਉਹਨਾਂ ਨੇ ਬਿਖੇਰਨ ਦੀ ਕੋਸ਼ਿਸ਼ ਕਰੀ ਹੈ, ਉਹ ਖੁਦ ਹੀ ਬਿਖਰ ਕੇ ਰਹਿ ਗਏ ਔਰ ਖੁਦ ਹੀ ਛਿੱਤਰਾਂ ਦੇ ਸ਼ਿਕਾਰ ਬਣ ਗਏ। ਸੋ ਇਹਨੂੰ ਮਾਨ ਨੂੰ ਆਪਣੀ ਨੌਟੰਕੀ ਛੱਡ ਦੇਣੀ ਚਾਹੀਦੀ ਹੈ। ਇਹ ਨੌਟੰਕੀ ਸਟੇਜਾਂ 'ਤੇ ਹੀ ਚੱਲਦੀ ਹੈ, ਹਾਸੇ ਮਖੌਲ ਜਿਹੜੇ ਹੁੰਦੇ ਆ, ਔਰ ਇਹ ਸੀ ਐਮ ਬਣਨ ਤੋਂ ਬਾਅਦ ਇਹ ਜ਼ਿਆਦਾ ਚੌਧਰੀ ਬਣ ਗਏ ਔਰ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਸਟੇਟ ਕਿੱਦਾਂ ਚੱਲਦੇ ਨੇ ਔਰ ਕਿੱਦਾਂ ਕਰਨੀ ਹੈ। ਇਹ ਆਪਣੀ ਪਗੜੀ ਨੂੰ ਲਾਜ ਲਾਈ ਹੈ ਇਹਨਾਂ ਨੇ, ਇਹਨਾਂ ਨੇ ਆਪਣੀ ਸਿੱਖੀ ਨੂੰ ਲਾਜ ਲਾਈ ਹੈ, ਇਹਨਾਂ ਨੇ ਆਪਣੇ ਪੂਰੇ ਪੰਜਾਬ ਨੂੰ ਤੋਹਮਤ ਲਾ ਕੇ ਯੂਥ ਨੂੰ ਇੰਨਾ ਪਰੇਸ਼ਾਨ, ਹਰਾਸਮੈਂਟ ਔਰ ਡਾਂਗਾਂ ਜੋਗਾ ਕਰਤਾ, ਨਾ ਨੌਕਰੀ ਨਾ ਕੁਛ ਨਾ।
ਕੁਛ ਵੀ ਕੋਈ ਸਹੂਲਤ ਤਾਂ ਹੈ ਨਹੀਂ ਇੱਥੇ ਡਾਂਗਾਂ ਤੋਂ ਬਿਨਾਂ। ਪਰ ਇਹ ਤਾਂ ਕਹਿੰਦਾ ਸੀ ਕਿ ਮੈਂ ਅਮਰੀਕਾ ਬਣਾ ਦੂੰਗਾ, ਅਮਰੀਕਾ ਦੇ ਵਿੱਚ ਐਦਾਂ ਦੇ ਜ਼ੁਲਮ ਨਹੀਂ ਹੁੰਦੇ। ਸੋ ਇਹ ਮਾੜੀ ਸਰਕਾਰ ਹੈ। ਉੱਧਰੋਂ ਐਸ ਜੀ ਪੀ ਸੀ ਮੈਂਬਰਾਂ ਨੇ, ਇਸ ਜਥੇਦਾਰ ਸਾਹਿਬਾਂ ਨੇ ਇਹਨਾਂ ਤੋਂ ਜਵਾਬ ਮੰਗਿਆ ਔਰ ਇਹਨਾਂ ਨੂੰ, ਇਹ ਸਰਕਾਰ ਨੂੰ ਬਰਖਾਸਤ ਕਰਨ ਦੀ ਆਪਣੇ ਰਾਜਪਾਲ ਕੋਲੋਂ ਮੰਗ ਕੀਤੀ ਹੈ। ਸੋ ਹੁਣ ਇਹਦੀਆਂ ਮੰਗਾਂ ਹੋ ਗਈਆਂ ਤੇਜ਼ ਔਰ ਸੈਂਟਰ 'ਤੇ ਵੀ ਦਬਾਅ ਪਾਇਆ ਜਾਊਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਨੱਕ ਰਗੜਦੀ ਆਊਗੀ ਸੜਕਾਂ 'ਤੇ। ਸੋ ਇਹ ਬਹੁਤ ਹੀ ਮਾੜੀ ਔਰ ਲਾਚਾਰ ਔਰ ਘਟੀਆ ਸਰਕਾਰ ਹੈ। ਮੈਂ ਕਹਿੰਦਾ ਕਿ ਇਹ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਪਰੇਸ਼ਾਨ ਕਰਦੀ ਹੈ? ਜੇ ਕੋਈ ਸੇਵਾ ਕਰ ਰਿਹਾ ਜਾਂ ਕੋਈ ਚੰਗਾ ਕੰਮ ਕਰ ਰਿਹਾ ਤਾਂ ਉਹਦੀ ਵਾਹਵਾਹੀ ਆਪ ਲੁੱਟਣ ਦੇ ਚੱਕਰ ਦੇ ਵਿੱਚ ਉਹਨੂੰ ਜੇਲ੍ਹਾਂ ਵਿੱਚ ਠੋਕਦੀ ਹੈ। ਸੋ ਇਹ ਬਦਤਮੀਜ਼ੀ ਹੈ ਸ਼ਰੇਆਮ, ਇਹ ਕੋਈ ਚੰਗਾ ਕੰਮ ਨਹੀਂ। ਇਹ ਤੁਹਾਡਾ ਬਹੁਤ ਛੇਤੀ ਬੰਦ ਹੋ ਜਾਊਗਾ। ਹੁਣ ਫੈਸਲਾ ਹੋਇਆ ਦਸ ਤਾਰੀਖ ਤੱਕ ਜਿਹੜਾ ਵੀ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਆਪਣਾ ਆਪਣੇ ਇਹਨਾਂ ਤੋਂ, ਪੰਜਾਬ ਵਾਸੀਆਂ ਤੋਂ, ਨੌਜਵਾਨਾਂ ਤੋਂ, ਯੂਥ ਤੋਂ ਜਿਹੜਾ ਘਿਰਾਓ ਹੋਇਆ ਹੋਇਆ, ਲੱਖਾ ਸਿਧਾਣਾ ਵਰਗੇ ਸਾਰੇ ਉੱਥੇ ਜਿੰਨੇ ਵੀ ਹੋਰ ਚੋਟੀ ਦੇ ਲੀਡਰ ਬੈਠੇ ਹੋਏ ਨੇ ਕਿਸਾਨਾਂ ਦੇ, ਸੋ ਐਮ ਪੀ ਸਾਹਿਬ ਵੀ ਨੇ, ਮਾਨ ਸਾਹਿਬ ਤੋਂ, ਉਹਨਾਂ ਨੇ ਇਹਨਾਂ ਤੋਂ ਦਸ ਦਿਨ ਦਾ ਸਮਾਂ ਲਿਆ ਕਿ ਅਸੀਂ ਦਸ ਦਿਨ ਦੇ ਵਿੱਚ ਸਾਰੇ ਇਹਦੇ ਕ ਪਰਚੇ ਕੈਂਸਲ ਕਰਕੇ ਇਹਨੂੰ ਰਿਹਾ ਕਰਾਂਗੇ। ਤਾਂ ਇਹ ਦੱਸੋ ਕਿਹੜੇ ਮੂੰਹ ਨਾਲ ਰਿਹਾ ਕਰੋਗੇ ਤੁਸੀਂ? ਉਸੇ ਮੂੰਹ ਜਿਨ੍ਹਾਂ ਹੱਥਾਂ ਦੇ ਨਾਲ ਤੁਸੀਂ ਇਹਨੂੰ ਫੜਿਆ ਸੀ, ਝੂਠੇ ਪਰਚੇ ਪਾਏ ਸੀ, ਉਸੇ ਜ਼ੁਬਾਨ ਨਾਲ ਉਹਨਾਂ ਪਰਚਿਆਂ ਨੂੰ ਹੁਣ ਖਾਰਜ ਕਰੋਗੇ। ਸੋ ਇਹ ਪੁਲਿਸ ਦੀ ਕੋਈ ਗਲਤੀ ਨਹੀਂ ਹੁੰਦੀ, ਪੁਲਿਸ ਮਜਬੂਰ ਹੁੰਦੀ ਹੈ, ਨੌਕਰੀ ਦੀ ਬੱਧੀ ਹੁੰਦੀ ਹੈ, ਉਹਨਾਂ ਨੇ ਆਪਣੇ ਬੱਚੇ ਪਾਲਣੇ ਹੁੰਦੇ ਆ। ਇਹ ਜਿਹੜੀ ਨੇਤਾਗਿਰਦੀ ਹੈ ਹਿੰਦੁਸਤਾਨ ਦੀ, ਇਹ ਇਹਦਾ ਬਿਲਕੁਲ ਦਬਾ ਦਬਾ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਕਾਨੂੰਨ ਤੋਂ ਹਟਣਾ ਚਾਹੀਦਾ। ਇਹ ਇੱਕ ਗਿਰੇ ਹੋਏ ਲੋਕ ਹੁੰਦੇ ਨੇ, ਇਹ ਆਪਣੀ ਵਾਹ ਵਾਹ ਦੇ ਲਈ ਕਿਸੇ ਦੇ ਵੀ ਪੈਰੀਂ ਪੈ ਸਕਦੇ ਨੇ ਔਰ ਜਦੋਂ ਇਹ ਬਣ ਜਾਂਦੇ ਨੇ ਉਸ ਤੋਂ ਬਾਅਦ ਉਸੇ ਪੈਰਾਂ ਦੀ ਕਦਰ ਭੁੱਲ ਜਾਂਦੇ ਨੇ, ਫਿਰ ਉਹਨਾਂ ਨੂੰ ਛਿੱਤਰ ਮਾਰਦੇ ਨੇ। ਸੋ ਅੱਜ ਛਿੱਤਰ ਇਹ ਖੁਦ ਖਾ ਰਹੇ ਨੇ। ਇਹ ਜਿਹੜਾ ਚੀਜ਼ ਹੈ, ਇਹ ਮਾਹੌਲ ਪੰਜਾਬ ਦਾ ਇੰਨੇ ਦਿਨ ਗੜਬੜ ਰਿਹਾ, ਇੰਨਾ ਖਰਾਬ ਰਿਹਾ, ਅਜੇ ਵੀ ਲੋਕ ਧਰਨੇ 'ਚ ਬਰਸਾਤ ਦੇ ਦਿਨਾਂ ਦੇ ਵਿੱਚ ਇੰਨੀ ਹਨੇਰੀ ਮੀਂਹ ਦੇ ਵਿੱਚ ਉੱਤੋਂ ਡਾਂਗਾਂ ਖਾਧੀਆਂ। ਸੋ ਇਹਦਾ ਹਰਜਾਨਾ ਮਾਨ ਸਿਆਂ ਤੈਨੂੰ ਜ਼ਰੂਰ ਭਰਨਾ ਪਊਗਾ ਔਰ ਤੂੰ ਭਰ ਵੀ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁਰਸੀ ਦਾ ਜਿਹੜਾ ਟਨ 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 ਵੱਜ ਗਈ ਹੈ, ਇਹਦੇ 'ਤੇ ਕੋਈ ਰਾਜ ਕਰੂਗਾ ਦੂਸਰਾ। ਸੋ ਇੱਕ ਕਿਸਮਤ ਸੀ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ, ਕਿਹੜੀ ਵਜ੍ਹਾ ਨਾਲ ਉਹਨਾਂ ਨੇ ਤੁਹਾਨੂੰ ਸੀ ਐਮ ਮਾਨ ਦੀ ਕੁਰਸੀ ਦੇ ਦਿੱਤੀ ਸੀ। ਵੈਸੇ ਇਹ ਕੁਰਸੀ ਦੀ ਮਹੱਤਵ ਔਰ ਮਰਿਆਦਾ ਨੂੰ ਤੁਸੀਂ ਭੁੱਲ ਗਏ। ਸ਼ਾਇਦ ਦੋ ਸ਼ਬਦਾਂ ਵਿੱਚ ਇਹੀ ਕਹਿ ਰਹੀ ਹੈ ਕਿ ਤੁਸੀਂ ਇਸ ਕੁਰਸੀ ਦੇ ਲਾਇਕ ਨਹੀਂ ਸੀ। ਸੋ ਦੋਸਤੋ, ਚੈਨਲ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬੱਲੇ ਬੱਲੇ ਚੈਨਲ ਆਪਾਂ ਇੱਦਾਂ ਹੀ ਕਰਾ ਕੇ ਰੱਖਦੇ ਹਾਂ ਬੱਲੇ ਬੱਲੇ। ਭਾਣਾ ਸਿੱਧੂ ਹੋਊਗਾ ਦਸ ਤਰੀਕ ਨੂੰ ਰਿਹਾ, ਉਸ ਤੋਂ ਬਾਅਦ ਹੋਰ ਵੀ ਭਾਰੀ ਇਕੱਠ ਔਰ ਭਾਰੀ ਇਹਨਾਂ 'ਤੇ ਪ੍ਰੈਸ਼ਰ ਪੈਣੇ ਆ ਜਿਹੜੇ ਆਉਣ ਵਾਲੇ ਦਿਨ ਦੱਸਣਗੇ। ਸੋ ਪੰਜਾਬ ਨੂੰ ਖੁਸ਼ਹਾਲੀ ਵਾਸਤੇ ਖੁਸ਼ਹਾਲੀ ਵਾਸਤੇ ਅੱਗੇ ਵਧਣ ਵਾਸਤੇ ਸਰਕਾਰਾਂ ਨੂੰ ਚਾਹੀਦਾ ਕਿ ਆਪਣੀ ਪੂਛ ਦੱਬ ਕੇ ਰੱਖਣ ਔਰ ਇਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੀ ਵਜ੍ਹਾ ਨਾਲ ਤੁਸੀਂ ਬਣੇ ਹੋ, ਇਹਨਾਂ ਦੇ ਨਾਲ ਹੀ ਸਹਿਯੋਗ ਨਾਲ ਸਹਿਯੋਗ ਮਿਲਾਓਗੇ ਤਾਂ ਹੀ ਸਰਕਾਰਾਂ ਚੱਲਣਗੀਆਂ, ਵਰਨਾ ਸਾਲ ਤਾਂ ਕੁੱਲ ਪੰਜ ਹੀ ਹੁੰਦੇ ਨੇ, ਉਹ ਵੀ ਪੂਰੇ ਹੋਣ ਵਾਲੇ ਨੇ। ਔਰ ਇਹਦੇ ਨਾਲ ਹੀ ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਲੀ ਅਪਡੇਟ ਤੁਹਾਡੇ ਸਾਹਮਣੇ ਫਿਰ ਜ਼ਰੂਰ ਕਰਾਂਗੇ ਔਰ ਇਹਦੇ ਨਾਲ ਹੀ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ ਸਭ ਨੂੰ।